ਗੁਰੂ ਰਵਿਦਾਸ ਦੀਆਂ ਖੁਸ਼ੀਆਂ ਦੇ ਲੈਣੀਆਂ, ਗੌਰੀ ਵਾਲਾ ਅੰਮ੍ਰਿਤ ਪੀ ਮਾਏ ਮੇਰੀਏ, ਗੌਰੀ ਵਾਲਾ ਅੰਮ੍ਰਿਤ। ਜਨਮ ਗੁਰਾਂ ਦਾ ਕੰਚੀ ਸ਼ਹਿਰ ਦਾ, ਗੰਗਾ ਤੇ ਡੇਰਾ ਸੀ ਮਾਏ ਮੇਰੀਏ, ਗੰਗਾ ਤੇ ਡੇਰਾ ਸੀ। ਜਨਮ ਗੁਰਾਂ ਦਾ ਕੰਚੀ ਸ਼ਹਿਰ ਦਾ, ਗੰਗਾ ਤੇ ਡੇਰਾ ਸੀ ਮਾਏ ਮੇਰੀਏ, ਗੰਗਾ ਤੇ ਡੇਰਾ ਸੀ। ਜਨਮ ਗੁਰਾਂ ਦਾ ਕੰਚੀ ਸ਼ਹਿਰ ਦਾ, ਗੰਗਾ ਤੇ ਡੇਰਾ ਸੀ ਮਾਏ ਮੇਰੀਏ, ਗੰਗਾ ਤੇ ਡੇਰਾ ਸੀ। ਜਨਮ ਗੁਰਾਂ ਦਾ ਕੰਚੀ ਸ਼ਹਿਰ ਦਾ, ਗੰਗਾ ਤੇ ਡੇਰਾ ਸੀ ਮਾਏ ਮੇਰੀਏ, ਗੰਗਾ ਤੇ ਡੇਰਾ ਸੀ। ਗੁਰੂ ਰਵਿਦਾਸ ਦੀਆਂ ਖੁਸ਼ੀਆਂ ਦੇ ਲੈਣੀਆਂ, ਗੌਰੀ ਵਾਲਾ ਅੰਮ੍ਰਿਤ ਪੀ ਮਾਏ ਮੇਰੀਏ, ਗੌਰੀ ਵਾਲਾ ਅੰਮ੍ਰਿਤ ਪੀ। ਗੁਰੂ ਰਵਿਦਾਸ ਦੀਆਂ ਖੁਸ਼ੀਆਂ ਦੇ ਲੈਣੀਆਂ, ਗੌਰੀ ਵਾਲਾ ਅੰਮ੍ਰਿਤ ਪੀ ਮਾਏ ਮੇਰੀਏ, ਗੌਰੀ ਵਾਲਾ ਅੰਮ੍ਰਿਤ ਪੀ। ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹਦੇ ਵਿੱਚ ਮਾਏ ਮੇਰੀਏ, ਪਤਾ ਨਹੀਂ ਉਹਦੇ ਵਿੱਚ ਕੀ।
ਦਾਸ ਗੁਰਾਂ ਦੇ ਸੰਤੋਖ ਦਾਸ ਜੀ, ਮਾਤਾ ਕਲਸਾ ਸੀ, ਮਾਏ ਮੇਰੀਏ, ਮਾਤਾ ਕਲਸਾ ਸੀ।
ਪਿਤਾ ਗੁਰਾਂ ਦੇ ਮੇਰੀਏ, ਮਾਤਾ ਕਲਸਾ ਸੀ।
ਗੁਰੂ ਰਵਿਦਾਸ ਜੀ ਨੇ ਖੁਸ਼ੀਆਂ
ਨਾਮ ਨੂੰ ਧਿਆਲੇ ਨਾਮ ਨੂੰ ਭਲ ਨਾਮ ਦੀ ਜੀ ਜੀ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ।
ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ।
ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਭਰ ਨਾਮ ਦੀ ਜੀ ਜੀ ਰਾਮ ਤੈਨੂੰ ਤਾਰੂਗਾ। ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ।
ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਤੇ ਅੱਗੇ ਕੀਜੇ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ।
ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਜਪ ਲੈ ਨਾਮ ਨੂੰ, ਧਿਆ ਲੈ ਨਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਇਹਨੇ ਦੁਨੀਆ ਪ੍ਰਗਟ ਕੀਤੀ।
ਬਚਨੀ ਤੋਰ ਮੋਰ ਮਨ ਮਾਨਿਓ, ਬਚਨੀ ਤੋਰ ਮੋਰ ਮਨ ਮਾਨਿਓ, ਜਨ ਕੋ ਪੂਰਨ ਦੀਜੇ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ
ਦੁਨੀਆ ਪ੍ਰਗਟ ਕੀਤੀ।
ਬਹੁਤ ਜਨਮ ਵਿਛੜੇ ਸੇ ਮਾਧੋ, ਉਹ ਜਨਮ ਵਿਛੜੇ ਸੇ ਮਾਧੋ, ਜਨ ਤੁਹਾਰੇ ਲੇਖੇ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ। ਜਿਨ ਦੁਨੀਆ ਪ੍ਰਗਟ ਕੀਤੀ।
ਓ ਜਪ ਲੈ ਰਾਮ ਨੂੰ, ਧਿਆ ਲੈ ਨਾਮ ਨੂੰ, ਜਪ ਲੈ ਰਾਮ ਨੂੰ, ਧਿਆ ਲੈ ਨਾਮ ਨੂੰ, ਭਰ ਲੈ ਨਾਮ ਦੀ ਸ਼ੀਸ਼ੀ ਰਾਮ ਤੈਨੂੰ ਤਾਰੂਗਾ। ਜਿਹਨੇ ਦੁਨੀਆ ਪ੍ਰਗਟ ਕੀਤੀ ਰਾਮ ਤੈਨੂੰ ਤਾਰੂਗਾ।
ਇਹ ਦੁਨੀਆ ਪ੍ਰਗਟ ਕੀਤੀ।
ਬੋਲੇ ਸੋ ਨਿਰਭੈ ਸ੍ਰੀ ਗੁਰਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਘਰ ਦੇ ਸੇਵਕ ਸਵਰਗਵਾਸੀ ਪਰਮਜੀਤ ਸਿੰਘ ਅਤੇ ਸਮੂਹ ਪਰਿਵਾਰ ਨੇ ਇਕੱਤਰ ਹੋ ਕੇ ਪ੍ਰਭਾਤ ਦੀਆਂ ਸੰਗਤਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾ ਕੇ ਸ਼ਬਦ ਚੌਕੀ ਲਗਵਾਈ, ਗੁਰੂ ਘਰ ਵਾਸਤੇ ਮਾਇਆ ਸੇਵਾ ਕੀਤੀ। ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਸਰੋਪਾ ਦੇਣਾ। ਮੈਂ ਗੁਰੂ ਘਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਤੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣ ਦੀ ਕਿਰਪਾ ਕਰਨ ਜੀ। ਨਰੇਸ਼ ਕੁਮਾਰ ਅਤੇ ਬੀਬੀ ਰਜਨੀ ਆਪਣੇ ਭਤੀਜੇ ਦੀਆਂ ਭਤੀਜੇ ਜਸਵੀਰ ਬੱਚਿਆਂ ਦੀਆਂ ਕੈਨੇਡਾ ਨਿਵਾਸੀ ਜਸਕਰਨ ਦੇ ਉਹਨਾਂ ਦੇ ਨਾਮ ਦੇ ਜੀ ਅਰਦਾਸ ਕਰਾਈ। ਸਤਿਗੁਰੂ ਜੀ ਬੱਚਿਆਂ ਦੇ ਸਿਰ ਤੇ ਕਿਰਤ ਰੱਖਣ ਜੀ। ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਜਸਕਰਨ ਕੁਰਾਲੀ ਕੈਨੇਡਾ ਵਾਸੀ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾ ਕਰਨ। ਕਰਨ ਕੁਰਾਲੀ ਕੈਨੇਡਾ ਵਾਸੀ ਤੇ ਦੀਪਕ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਸਕਰਨ ਕੁਰਾਲੀ ਵਾਲੇ ਕੈਨੇਡਾ ਨਿਵਾਸੀ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾ ਕਰਨ। ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਪ੍ਰਸ਼ਾਦ ਵਰਤੇਗਾ। ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਦੇ ਲੰਗਰ ਬੜੇ ਪ੍ਰੇਮ ਦੇ ਨਾਲ ਛਕਣੇ ਹਨ, ਚੜਾਏ ਜਾਣੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਸ ਦਿਨ ਗੁਰੂ ਘਰ ਵਿਖੇ ਪਹੁੰਚਣ ਦੀ ਸਾਰੀਆਂ ਸੰਗਤਾਂ ਨੇ ਕਿਰਪਾ ਕਰਨ ਜੀ। ਦਸ ਤਰੀਕ ਨੂੰ ਸ੍ਰੀ ਅਖੰਡ ਪਾਠ ਆਰੰਭ ਹੋ ਜਾਣੇ ਹਨ। ਸੋ ਸਾਰੀਆਂ ਸੰਗਤਾਂ ਨੂੰ ਉਸ ਦਿਨ ਵੀ ਪਹੁੰਚਣ ਦੀ ਕਿਰਪਾ ਕਰਨੀ ਹੈ ਸਾਰੀਆਂ ਸੰਗਤਾਂ ਨੇ। ਕੋਈ ਵੀ ਮੇਰਾ ਵੀਰ ਪ੍ਰਭਾਤ ਦੀ ਸੰਗਤ ਦੇ ਵਿੱਚ ਅਤੇ ਗੁਰੂ ਘਰ ਦੇ ਵਿੱਚ ਕੋਈ ਵੀ ਨਸ਼ਾ ਕਰਕੇ ਨਾ ਆਵੇ ਜੀ, ਜਾਂ ਕੋਈ ਵੀ ਵਿਅਕਤੀ ਜੋ ਕੋਈ ਲੜਾਈ ਝਗੜਾ ਕਰਦਾ ਹੈ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਜ਼ਿੰਮੇਵਾਰ ਨਹੀਂ ਹੋਵੇਗੀ। ਬਾਕੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਘਰਾਂ ਦੇ ਅੱਗੇ ਅਤੇ ਰਸਤੇ ਦੇ ਵਿੱਚ ਸਫਾਈ ਜ਼ਰੂਰ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਉਤਸਵ ਦੇ ਸੰਬੰਧ ਵਿੱਚ ਅੱਜ ਸਾਡੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਹੋਈ, ਪ੍ਰਭਾਤ ਫੇਰੀ ਕਰਾਈ ਗਈ ਅਤੇ ਚਾਹ ਦੇ ਲੰਗਰ ਵਰਤਾਏ ਗਏ। ਅਸੀਂ ਛੇ ਸੌ ਅਠਤਾਲੀਵੇਂ ਗੁਰਪੁਰਬ ਦੇ ਸੰਬੰਧ ਵਿੱਚ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਨ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ, ਜੋ ਬੋਲੇ ਸੋ ਨਿਰਭੈ।
ਧੰਨ ਗੁਰਦੇਵ। ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।